ਲੁਧਿਆਣਾ 'ਚ ਇਨਸਾਨੀਅਤ ਸ਼ਰਮਸਾਰ ਹੋਈ ਹੈ। ਹਾਦਸੇ 'ਚ ਮਾਰੇ ਗਏ ਲੋਕਾਂ ਦੀਆਂ ਲਾਸ਼ਾਂ ਤੋਂ ਸੋਨੇ ਦੇ ਗਹਿਣੇ ਚੋਰੀ ਹੋ ਗਏ। ਲਾੜੀ ਦੇ ਮਾਂ-ਪਿਓ ਤੇ ਚਾਚੀ ਦੀਆਂ ਲਾਸ਼ਾਂ 'ਚ ਜੋ ਹੈ ਸੋਨਾ ਚੋਰੀ ਹੋਇਆ, ਤਾਂ ਪੰਦਰਾਂ ਤੋਲੇ ਸੋਨਾ, ਆਈਫੋਨ, ਤਿੰਨ ਲੱਖ ਰੁਪਏ ਦੀ ਨਕਦੀ ਤੇ ਜੋ ਗੱਡੀ 'ਚ ਰੱਖਿਆ ਹੋਇਆ ਸੀ ਸ਼ਗਨਾਂ ਵਾਲਾ ਪੈਸਾ ਸਾਰਾ ਚੋਰੀ ਹੋ ਗਿਆ। ਬੇਟੀ ਦਾ ਵਿਆਹ ਕਰਕੇ ਜੋ ਹੈ ਆ ਰਹੇ ਪਰਿਵਾਰ ਨਾਲ ਪੂਰਾ ਹਾਦਸਾ ਵਾਪਰਦਾ ਹੈ। ਹਾਦਸੇ 'ਚ ਲਾੜੀ ਦੇ ਮਾਂ-ਪਿਓ ਸਣੇ ਚਾਚੀ ਦੀ ਜੋ ਹੈ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਟਰਾਲੀ ਨਾਲ ਦੱਸਦੀ ਹੈ ਕਿ ਕਾਰ ਦੀ ਟੱਕਰ ਹੋਈ ਸੀ। ਤਾਂ ਹਾਦਸੇ ਵਾਲੀ ਥਾਂ ਤੋਂ ਹੀ ਲੋਕਾਂ ਨੇ ਜੋ ਹੈ ਮ੍ਰਿਤਕਾਂ ਦੇ ਗਲੇ 'ਚੋਂ ਹਾਰ, ਮੁੰਦਰੀਆਂ, ਕੜੇ, ਇੱਕ ਐਪਲ ਦੀ ਘੜੀ, ਕੁੱਲ ਮਿਲਾ ਕੇ ਪੰਦਰਾਂ ਤੋਲੇ ਸੋਨਾ, ਤਿੰਨ ਲੱਖ ਰੁਪਏ ਨਗਦ ਤੇ ਵਿਆਹ ਵਿੱਚ ਮਿਲੇ ਲਗਭਗ ਜੋ ਸ਼ਗਨ ਦੇ ਪੈਸੇ ਸਨ ਦੋ ਲੱਖ ਰੁਪਏ, ਉਹ ਵੀ ਸਾਰੇ ਚੋਰੀ ਕਰ ਲਏ। ਤਾਂ ਇਸ ਨੂੰ ਨੌਸਰਬਾਜ਼ ਲੋਕ ਜੋ ਹੈ ਉਡਾ ਕੇ ਲੈ ਗਏ। ਤਾਂ ਬਿਲਕੁਲ ਕਿਤੇ ਨਾ ਕਿਤੇ ਬਹੁਤ ਮੰਦਭਾਗੀ ਖਬਰ ਹੈ ਇਸ ਤਰ੍ਹਾਂ ਦੀ ਕਿ ਇੱਕ ਹਾਦਸਾ ਵਾਪਰਿਆ ਸੀ ਜਿਸ ਦੇ ਵਿੱਚ ਮੌਤਾਂ ਹੁੰਦੀਆਂ ਨੇ, ਕਿਉਂਕਿ ਟਰਾਲੀ ਨਾਲ ਕਾਰ ਦੀ ਟੱਕਰ ਹੁੰਦੀ ਹੈ ਤੇ ਜੋ ਪਰਿਵਾਰ ਸੀ ਵਿਆਹ ਤੋਂ ਵਾਪਸ ਆ ਰਿਹਾ ਸੀ, ਬੇਟੀ ਦਾ ਵਿਆਹ ਕਰਕੇ ਜੋ ਹੈ ਪਰਿਵਾਰ ਵਾਪਸ ਆ ਰਿਹਾ ਸੀ ਤੇ ਇਸ ਦੌਰਾਨ ਇਹ ਹਾਦਸਾ ਵਾਪਰਿਆ। ਤਾਂ ਇਹ ਬਹੁਤ ਕਿਤੇ ਨਾ ਕਿਤੇ ਸਵਾਲ ਖੜੇ ਕਰਨ ਵਾਲੀ ਖਬਰ ਹੈ ਕਿ ਕਿਸ ਤਰ੍ਹਾਂ ਹਾਦਸੇ ਦੇ ਵਿੱਚ ਜਿੱਥੇ ਕਿ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ, ਉਸ ਦੌਰਾਨ ਜੋ ਮਰ ਚੁੱਕੇ ਲੋਕ ਸਨ ਉਹਨਾਂ ਦੇ ਜੋ ਸੋਨੇ ਦੇ ਗਹਿਣੇ ਸਨ, ਮੁੰਦਰੀਆਂ ਸਨ, ਐਪਲ ਦੀ ਕੜੀ, ਜੋ ਵੀ ਉਹਨਾਂ ਨੇ ਜੋ ਸਮਾਨ ਜੋ ਹੈ ਪਾਇਆ ਹੋਇਆ ਸੀ, ਕਿਉਂਕਿ ਵਿਆਹ ਤੋਂ ਵਾਪਸ ਆ ਰਿਹਾ ਸੀ, ਜ਼ਾਹਰ ਤੌਰ ਤੇ ਪੈਸਾ ਸੀ ਉਹਨਾਂ ਕੋਲ ਤੇ ਉਹ ਜੋ ਹੈ ਸਾਰਾ ਚੋਰੀ ਕਰ ਲਿਆ ਗਿਆ। ਤਾਂ ਬਿਲਕੁਲ ਇਹ ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਹਾਦਸੇ 'ਚ ਮਾਰੇ ਗਏ ਲੋਕਾਂ ਦੀਆਂ ਲਾਸ਼ਾਂ ਤੋਂ ਸੋਨੇ ਦੇ ਗਹਿਣੇ ਚੋਰੀ ਹੋ ਗਏ। ਤਾਂ ਬਹੁਤ ਸਵਾਲ ਖੜੇ ਕਰਦੀ ਹੈ ਕਿ ਕਿਸ ਤਰ੍ਹਾਂ ਜੋ ਜਿੱਥੇ ਮਦਦ ਕਰਨ ਦੀ ਲੋੜ ਸੀ ਉੱਥੇ ਜੋ ਹੈ ਲਾਸ਼ਾਂ ਨੂੰ ਵੀ ਨਹੀਂ ਛੱਡਿਆ ਗਿਆ।
ਬੜੀ ਹੀ ਇੱਕ ਜਦ ਗੱਲ ਇਹ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਨ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦੀ ਗਈ ਕਿ ਇਸ ਘਟਨਾ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਦੇ ਕੁਝ ਲੋਕਾਂ ਨੇ ਜਿਹੜਾ ਉਹਨਾਂ ਦੇ ਗਹਿਣਾ ਗੱਟਾ ਕੀਮਤੀ ਸਮਾਨ ਪਾਇਆ ਹੋਇਆ ਸੀ, ਜਿਹਦੇ ਵਿੱਚ ਲਗਭਗ ਤਿੰਨ ਲੱਖ ਰੁਪਇਆ ਕੈਸ਼ ਸੀ, ਇਸ ਤੋਂ ਇਲਾਵਾ ਇੱਕ ਐਪਲ ਦਾ ਫੋਨ ਤੇ ਪੰਦਰਾਂ ਸੋਲਾਂ ਸੋਲੇ ਤੋਂ ਤੋਲੇ ਸੋਨਾ ਸੋਨਾ ਸੀਗਾ ਜਿਹੜਾ ਉਹ ਉੱਥੇ ਮੌਕੇ ਤੇ ਉਤਾਰਿਆ ਗਿਆ। ਉਸ ਤੋਂ ਇਲਾਵਾ ਜਿਹੜੇ ਸ਼ਗਨਾਂ ਦੇ ਬੈਗ ਸੀ, ਜੇ ਸ਼ਗਨ ਉੱਥੇ ਇਕੱਠੇ ਹੋਏ ਸੀ, ਉਹ ਸਾਰੇ ਲਿਫਾਫੇ ਵੀ ਉੱਥੇ ਤੋਂ ਗਾਇਬ ਹੋਏ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਜਿਸ ਨੇ ਵੀ ਇਹ ਕਾਰਵਾਈ ਕਰੀ ਹੈ ਉਹ ਸਾਡੇ ਸਮਾਜ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਕਲੰਕ ਹੈ ਕਿ ਇੱਕ ਪਾਸੇ ਤਾਂ ਸਾਡਾ ਪੰਜਾਬ ਜਾਣਿਆ ਜਾਂਦਾ ਹੈ ਕਿ ਹਰ ਦੁੱਖ ਦੀ ਤਕਲੀਫ ਦੇ ਵਿੱਚ ਇਹ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਪਰ ਉੱਥੇ ਕੁਝ ਅਜਿਹੇ ਦਰਿੰਦੇ ਵੀ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਦਾ ਮੌਕਾ ਦੇਖ ਕੇ ਆਪਣਾ ਲਾਸ਼ਾਂ ਦੇ ਉੱਤੋਂ ਆਪਣਾ ਸਮਾਨ ਉਤਾਰ ਰਹੇ ਨੇ। ਮੈਂ ਕਹੂੰਗਾ ਇਸ ਤੋਂ ਵੱਡੀ ਮਾੜੀ ਗੱਲ ਕੋਈ ਹੋਰ ਨਹੀਂ ਹੋਊ।
ਤਾਂ ਬਿਲਕੁਲ ਹੋਰ ਜਾਣਕਾਰੀ ਸਾਡੇ ਸਹਿਯੋਗੀ ਗੁਰਦੀਪ ਸਿੰਘ ਜੁੜੇ ਹੋਏ ਨੇ। ਤਾਂ ਗੁਰਦੀਪ, ਕਿਤੇ ਨਾ ਕਿਤੇ ਬਹੁਤ ਹੈਰਾਨ ਪਰੇਸ਼ਾਨ ਕਰਨ ਵਾਲੀ ਖਬਰ ਹੈ ਕਿ ਕਿਸ ਤਰ੍ਹਾਂ ਲਾਸ਼ਾਂ ਨੂੰ ਵੀ ਜੋ ਹੈ ਨਹੀਂ ਬਖਸ਼ਿਆ ਗਿਆ, ਤਾਂ ਇਸ ਬਾਰੇ ਕੁਝ ਜਾਣਕਾਰੀ ਮਿਲ ਪਾਈ ਹੈ ਕਿ ਕਿੰਨਾ ਲੋਕਾਂ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ?
ਜੀ ਬਿਲਕੁਲ, ਅਕਸਰ ਇਹ ਦੇਖਣ ਨੂੰ ਮਿਲਦਾ ਵੀ ਜੇ ਪੰਜਾਬ ਦੇ ਵਿੱਚ ਜੇਕਰ ਕਿਤੇ ਕਿਸੇ ਤੇ ਵਿਪਤਾ ਆਉਂਦੀ ਹੈ ਤਾਂ ਲੋਕ ਮਦਦ ਕਰਦੇ ਆ, ਪਰ ਇੱਥੇ ਇਹ ਦੇਖਣ ਨੂੰ ਮਿਲਿਆ ਪਰਿਵਾਰ ਤੇ ਤਾਂ ਪਹਿਲਾਂ ਹੀ ਬੜੀ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ, ਪਰ ਲੋਕਾਂ ਨੇ ਉਸ ਥਾਂ ਤੇ ਵੀ ਨਹੀਂ ਬਖਸ਼ਿਆ। ਔਰ ਇਸ ਪਰਿਵਾਰ ਦਾ ਜਿਹੜਾ ਵਿਆਹ ਵਾਲਾ ਪਰਿਵਾਰ ਸੀਗਾ, ਜਿਨ੍ਹਾਂ ਦੇ ਵਿੱਚੋਂ ਦੋ ਜਣਿਆਂ ਦੀ ਮੌਤ ਹੋ ਚੁੱਕੀ, ਤੇ ਉਸ ਪਰਿਵਾਰ ਦੇ ਲਗਭਗ ਜਿਹੜਾ ਪੰਦਰਾਂ ਤੋਲੇ ਸੋਨਾ, ਤਿੰਨ ਲੱਖ ਰੁਪਏ ਨਕਦੀ ਅਤੇ ਦੋ ਲੱਖ ਰੁਪਏ ਦੇ ਸ਼ਗਨ ਜਿਹੜਾ ਆਸ-ਪਾਸ ਜਿਹੜੇ ਉਹ ਉੱਥੇ ਚੋਰੀ ਕਰ ਲਿੱਤੇ ਗਏ ਔਰ ਇੱਕ ਐਪਲ ਦੀ ਘੜੀ ਵੀ ਦੱਸੀ ਜਾ ਰਹੀ ਹੈ। ਹਾਂ, ਹਾਲਾਂਕਿ ਇਸ ਬਾਰੇ ਕੋਈ ਸੂਚਨਾ ਤਾਂ ਨਹੀਂ ਮਿਲੀ ਵੀ ਕਿੰਨਾ ਲੋਕਾਂ ਵੱਲੋਂ ਚੋਰੀ ਕੀਤੇ ਗਏ ਹੈ, ਪਰ ਪਰਿਵਾਰ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦਾ ਜਿਹੜਾ ਨੁਕਸਾਨ, ਜਿਹੜੇ ਜਾਨੀ ਨੁਕਸਾਨ ਹੋਇਆ, ਉਸ ਤੋਂ ਇਲਾਵਾ ਜਿਹੜਾ ਮਾਲੀ ਵੀ ਵੱਡਾ ਨੁਕਸਾਨ ਹੋਇਆ। ਤੇ ਇਹ ਜਿਹੜੇ ਲੋਕ ਨੇ, ਇਹ ਕਿਹੜੇ ਲੋਕ ਨੇ ਕਿ ਇਹ ਪੁਲਿਸ ਨੂੰ ਵੀ ਜ਼ਰੂਰਤ ਹੈ ਵੀ ਇਹਨਾਂ ਲੋਕਾਂ ਤੇ ਨਕੇਲ ਕੱਸਣ ਦੀ, ਜੋ ਇਹੋ ਜਿਹੇ ਮੌਕੇ ਤੇ ਵੀ ਹੱਥ ਸਾਫ਼ ਕਰਨ ਤੋਂ ਬਾਜ਼ ਨਹੀਂ ਆਉਂਦੇ।
ਜੀ
ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਔਰ ਜਿਸ ਦੀ ਹਰ ਪਾਸੇ ਨਿੰਦਾ ਕੀਤੀ ਜਾ ਰਹੀ ਹੈ।
ਜੀ
ਜੀ।
ਜੀ ਗੁਰਦੀਪ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ, ਕਿਉਂਕਿ ਇਹ ਤਸਵੀਰਾਂ ਜੋ ਹੈ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਪਹਿਲਾਂ ਹੀ ਜੋ ਹੈ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਹਾਲਾਂਕਿ ਖੁਸ਼ੀ ਦਾ ਮੌਕਾ ਸੀ ਕਿ ਬੇਟੀ ਦਾ ਵਿਆਹ ਕਰਕੇ ਵਾਪਸ ਆ ਰਹੇ ਸੀ, ਪਰ ਇਸ ਦੌਰਾਨ ਇਹ ਮੰਦਭਾਗੀ ਘਟਨਾ ਵਾਪਰਦੀ ਹੈ ਤੇ ਉਸ ਤੋਂ ਬਾਅਦ ਜੋ ਲੋਕ ਨੇ ਜਿਨ੍ਹਾਂ ਨੇ ਕਿਤੇ ਨਾ ਕਿਤੇ ਮਦਦ ਕਰਨੀ ਸੀ, ਉਹਨਾਂ ਵੱਲੋਂ ਹੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਜੋ ਹੈ ਤਿੰਨ ਲਾਸ਼ਾਂ ਪਈਆਂ ਹੋਈਆਂ ਸਨ ਗੱਡੀ ਦੇ ਵਿੱਚ, ਪਰ ਸਹਾਇਤਾ ਕਰਨ ਦੀ ਬਜਾਏ ਜੋ ਹੈ ਕਈ ਲੋਕਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਉਸ ਦੇ ਵਿੱਚ ਸੋਨਾ, ਆਈਫੋਨ ਜੋ ਵੀ ਉਹਨਾਂ ਨੂੰ ਮਿਲਿਆ ਉਹ ਲੈ ਕੇ ਜੋ ਹੈ ਫਰਾਰ ਹੋ ਗਏ। ਤਾਂ ਇਹ ਲੁਧਿਆਣਾ ਦੇ ਵਿੱਚ ਕਿਤੇ ਨਾ ਕਿਤੇ ਇਨਸਾਨੀਅਤ ਵੀ ਸ਼ਰਮਸ਼ਾਰ ਹੁੰਦੀ ਹੈ ਜਦੋਂ ਇਹੋ ਜਿਹੀ ਖਬਰ ਸਾਹਮਣੇ ਆਈ ਕਿ ਜਿੱਥੇ ਸਹਾਇਤਾ ਦੀ ਲੋੜ ਸੀ ਉਸੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਾਭਾ ਦੇ ਗ੍ਰਿਡ ਚੌਕ ਨੇੜੇ ਜੋ ਹੈ ਫਾਇਰਿੰਗ ਹੋਈ ਹੈ। ਚਾਰ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਨੇ। ਕਾਰ 'ਚ ਸਵਾਰ ਹੋ ਕੇ ਆਏ ਸੀ। ਜਿਆ ਦੱਸ ਦਈਏ ਕਿ ਚਾਰੋਂ ਬਦਮਾਸ਼ ਪਹਿਲਾਂ ਇੱਕ ਸ਼ਖਸ ਦੀ ਜੋ ਹੈ ਕੁੱਟਮਾਰ ਕੀਤੀ, ਤਾਂ ਪੁਰਾਣੀ ਰੰਜਿਸ਼ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ। ਹਾਲਾਂਕਿ ਭੀੜ ਆਉਂਦੀ ਦੇਖ ਕੇ ਜੋ ਹੈ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਤਾਂ ਨਾਭਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਜਿੱਥੇ ਕਿ ਫਾਇਰਿੰਗ ਹੋਈ ਹੈ। ਕੁਝ ਹਮਲਾਵਰ ਜੋ ਹੈ ਕਾਰ 'ਚ ਫਰਾਰ ਹੋ ਕੇ ਆਉਂਦੇ ਨੇ ਤੇ ਪਹਿਲਾਂ ਇੱਕ ਸ਼ਖਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੂਰੀ ਘਟਨਾ ਜੋ ਹੈ ਪੁਰਾਣੀ ਰੰਜਿਸ਼ ਦੇ ਨਾਲ ਜੁੜੀ ਹੋਈ ਦੱਸੀ ਜਾ ਰਹੀ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕੁਝ ਹਮਲਾਵਰ ਜੋ ਹੈ ਕਾਰ 'ਚ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਵੱਲੋਂ ਇੱਕ ਜੋ ਨੌਜਵਾਨ ਸੜਕ ਦੇ ਕਿਨਾਰੇ ਖੜਾ ਹੈ ਉਸ ਦੀ ਕੁੱਟਮਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਹਿਲਾਂ ਉਸ ਦੇ ਨਾਲ ਧੱਕਾ ਮੁੱਕੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਕੁੱਟਮਾਰ ਕਰਕੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਵੀ ਹੋਈ ਹੈ। ਹਾਲਾਂਕਿ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਸਾਹਮਣੇ ਉਹ ਭੀੜ ਆਉਂਦੀ ਦੇਖੀ, ਕਿਉਂਕਿ ਭੀੜ ਭੜੱਕੇ ਵਾਲਾ ਦੇਖਿਆ ਜਾ ਰਿਹਾ ਕਿ ਟ੍ਰੈਫਿਕ ਵਾਲਾ ਇਲਾਕਾ ਹੈ, ਤੇ ਜਦੋਂ ਭੀੜ ਆਉਂਦੀ ਦੇਖੀ ਤਾਂ ਉਸ ਤੋਂ ਬਾਅਦ ਹਾਲਾਂਕਿ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਪੁਰਾਣੀ ਰੰਜਿਸ਼ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਜਿੱਥੇ ਕਿ ਫਾਇਰਿੰਗ ਹੋਈ ਹੈ। ਆਪਸੀ ਝਗੜੇ ਦੌਰਾਨ ਪੂਰੀਆਂ ਗੋਲੀਆਂ ਚੱਲੀਆਂ ਨੇ। ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਕਾਨੂੰਨ ਤੇ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਪਹਿਲਾਂ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਗਰੇਵਾਲ, ਦੀਪੂ ਦਲੱਦੀ ਨੇ ਫਾਇਰਿੰਗ ਕੀਤੀ ਜੀ ਤੇ ਦੋਨੇ ਫਾਇਰ ਮੇਰੇ ਪੈਰਾਂ ਵਿੱਚ ਮਾਰੇ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਜੱਫਾ ਪਾ ਲਿਆ, ਉਹਨਾਂ ਦਾ ਪਿਸਤੌਲ ਗਿਰ ਗਿਆ ਜੀ। ਉਸ ਤੋਂ ਬਾਅਦ ਉਹ ਆਪਣਾ ਪਿਸਤੌਲ ਚੱਕ ਕੇ ਭੀੜ 'ਚ ਛੱਡ ਛਡਾ ਹੋ ਗਿਆ ਤੇ ਉਹ ਚਲੇ ਗਏ ਜੀ, ਭੱਜ ਗਏ।
ਕੀ ਕੀ ਕਾਰਨ ਹੈ ਲੜਾਈ ਦਾ? ਕਾਰਨ ਕੀ?
ਲੜਾਈ ਮੇਰਾ ਪਹਿਲਾਂ ਇਹਨਾਂ ਨਾਲ ਝਗੜਾ ਚੱਲ ਰਿਹਾ ਜੀ, ਉਹਦੇ ਵਾਸਤੇ ਮੈਨੂੰ ਕਹਿ ਰਹੇ ਸੀ, ਦਬਾਅ ਪਾ ਰਹੇ ਸੀਗੇ ਵੀ ਤੂੰ ਉਹ ਝਗੜਾ ਸਾਡੇ ਨਾਲ ਨਿਬੇੜ।
ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਤਾਂ ਭੁਪਿੰਦਰ, ਬਿਲਕੁਲ ਜੋ ਹੈ ਫਾਇਰਿੰਗ ਹੋਈ ਹੈ, ਸ਼ਰੇਆਮ ਬਾਜ਼ਾਰ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ, ਤਾਂ ਇਹਨਾਂ ਬਾਰੇ ਕੋਈ ਜਾਣਕਾਰੀ ਮਿਲ ਪਾਈ ਹੈ ਕਿ ਕੌਣ ਇਹ ਲੋਕ ਸਨ ਜਿਨ੍ਹਾਂ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਜੀ, ਮੈਂ ਤੁਹਾਨੂੰ ਦੱਸਦਾ, ਇਹ ਪੁਰਾਣੀ ਰੰਜਿਸ਼ ਆ। ਜੋ ਜਰਨੈਲ ਸਿੰਘ ਆ, ਉਹ ਉਹਨਾਂ ਨੇ ਦੱਸਿਆ ਕਿ ਜੋ ਮੇਰੇ ਪੈਰ ਦੇ ਉੱਤੇ ਗੋਲੀਆਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਬਾਲ-ਬਾਲ ਬਚਿਆ ਤੇ ਉਹ ਮੈਨੂੰ ਜਾਨੋਂ ਮਾਰਨ ਲਈ ਆਏ ਸੀ, ਕਿਉਂਕਿ ਇਹ ਪੁਰਾਣੀ ਰੰਜਿਸ਼ ਹੈ ਇਹਨਾਂ ਦਾ। ਜਿਹੜਾ ਕੋਰਟ ਕੇਸ ਜਿਹੜਾ ਚੱਲ ਰਿਹਾ, ਇਹ ਜਿਹੜੇ ਚਾਰ ਵਿਅਕਤੀ ਸੀ ਇਹ ਕਹਿ ਰਹੇ ਸੀ ਜਿਹੜਾ ਕੋਰਟ ਕੇਸ ਤੁਸੀਂ ਵਾਪਸ ਲਓ, ਇਸ ਨੂੰ ਲੈ ਕੇ ਜਿਹੜਾ ਹੈਗਾ ਇਹ ਗੋਲੀਆਂ ਚੱਲੀਆਂ ਨੇ। ਹੁਣ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਜਿਹੜੇ ਮੁਜਰਮ ਫੜ ਲਏ ਨੇ ਅਤੇ ਜੇ ਦੁਪਹਿਰ ਤੱਕ ਇਸ ਦੀ ਕਾਨਫਰੰਸ ਵੀ ਹੈ ਤੇ ਪਤਾ ਲੱਗੇਗਾ ਕਿ ਕਿਸ ਰੰਜਿਸ਼ ਨੂੰ ਲੈ ਕੇ ਕਿਉਂ ਇਸ ਨੂੰ ਮੁੰਡੇ ਨੂੰ ਮਾਰਨ ਲਈ ਆਏ ਸਨ। ਜੀ।
ਜੀ ਜੀ ਭੁਪਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਇਹ ਨਾਭਾ ਦਾ ਗ੍ਰਿਡ ਚੌਂਕ ਦੱਸਿਆ ਜਾ ਰਿਹਾ ਹੈ ਜਿੱਥੇ ਕਿ ਫਾਇਰਿੰਗ ਹੋਈ ਹੈ। ਕੁਝ ਨੌਜਵਾਨ ਗੱਡੀ 'ਚ ਉਤਰਦੇ ਨੇ, ਪਹਿਲਾਂ ਇੱਕ ਸ਼ਖਸ ਦੇ ਨਾਲ ਧੱਕਾ ਮੁੱਕੀ ਕਰਦੇ ਨੇ, ਉਸ ਦੀ ਕੁੱਟਮਾਰ ਕਰਦੇ ਨੇ, ਉਸ ਤੋਂ ਬਾਅਦ ਫਾਇਰਿੰਗ ਕਰਕੇ ਹਾਲਾਂਕਿ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਜਾਵੇ ਕਿ ਕਿਹੜਾ ਇਹ ਪੂਰਾ ਮਾਮਲਾ ਸੀ, ਕਿਉਂਕਿ ਪੁਰਾਣੀ ਰੰਜਿਸ਼ ਦੇ ਨਾਲ ਜੁੜਿਆ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿਸ ਨੂੰ ਲੈ ਕੇ ਭਰੇ ਬਾਜ਼ਾਰ ਦੇ ਵਿੱਚ ਫਾਇਰਿੰਗ ਹੋਈ ਹੈ। ਫਿਰੋਜ਼ਪੁਰ ਛਾਉਣੀ ਦੇ ਮੁਹੱਲਾ ਖਟੀਕ ਮੰਡੀ 'ਚ ਉਸ ਵੇਲੇ ਮਾਹੌਲ ਗਰਮਾ ਗਿਆ ਜਦੋਂ ਇੱਕ ਘਰ ਤੇ ਚਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਹਥਿਆਰਬੰਦ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ। ਪਰਿਵਾਰ ਮੁਤਾਬਕ ਬੱਚਿਆਂ ਦਾ ਸਕੂਲ 'ਚ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਗੱਲ ਫਾਇਰਿੰਗ ਤੱਕ ਪਹੁੰਚ ਗਈ। ਉਹਨਾਂ ਦੇ ਦਰਵਾਜ਼ਿਆਂ ਤੇ ਕੰਧਾਂ ਤੇ ਗੋਲੀਆਂ ਚਲਾਈਆਂ ਗਈਆਂ।
ਜਦੋਂ ਗੋਲੀ ਦੀ ਆਵਾਜ਼ ਆਈ ਤੇ ਅਸੀਂ ਕਿਹਾ ਕਿ ਕੋਈ ਕਿਸੇ ਨੇ ਬੱਚੇ ਨੇ ਪਟਾਕਾ ਚਲਾਇਆ ਕਿ ਗੋਲੀ ਚਲਾਈ ਹੈ, ਪਤਾ ਨਹੀਂ ਲੱਗਿਆ ਕੁਝ। ਫਿਰ ਥੋੜੀ ਦੇਰ 'ਚ ਫਿਰ ਗੋਲੀ ਚੱਲੀ, ਫਿਰ ਸਾਨੂੰ ਪਤਾ ਲੱਗਿਆ ਕਿ ਕੋਈ ਗੋਲੀਆਂ ਸਾਡੇ ਮਾਰਦਾ ਪਿਆ। ਅਸੀਂ ਇੱਕਦਮ ਭੱਜੇ ਹਾਂ ਤੇ ਉਹ ਇੱਕਦਮ।